ਇਹਦੇ 'ਚ ਜਿਹੜਾ Flag March ਕੱਢਿਆ ਜਾ ਰਿਹਾ, ਜਿਵੇਂ ਤੁਸੀਂ ਦੇਖਿਆ ਮਾਨਯੋਗ DGP ਸਾਹਿਬ ਵੀ ਅੰਮ੍ਰਿਤਸਰ ਵੀ ਮੀਟਿੰਗਸ ਕਰ ਰਹੇ ਹੈ ਤੇ ਜਲੰਧਰ ਵੀ, ਕਿਉਂਕਿ ਜਿਹੜਾ ਅੱਗੇ ਹੁਣ ਇਹ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ, ਇਹਦੇ ਵਿੱਚ ਜਿਵੇਂ ਦੁਸਹਿਰਾ ਹੈਗਾ, ਫਿਰ ਦੀਵਾਲੀ ਸੀਜ਼ਨ ਹੈ ਤੇ ਸਾਨੂੰ ਬਾਹਰੋਂ ਵੀ DG law and order ਵੱਲੋਂ ਫੋਰਸ ਮਿਲੀ ਹੈ। ਤੇ ਇਹ 'ਚ ਇਹੀ ਹੁੰਦਾ ਮੇਨ ਵੀ ਫੋਰਸ ਦੀ ਪ੍ਰੈਜ਼ੈਂਸ ਹੋਵੇ, ਲੋਕਾਂ ਦਾ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਉਹ ਬੜੀ ਵੱਧਦੀ ਹੈ, ਕਿਉਂਕਿ ਲੋਕਾਂ ਨੇ ਹੁਣ ਅੱਗੇ ਬਾਜ਼ਾਰਾਂ ਦੇ ਵਿੱਚ ਆਪਣੀ ਖਰੀਦ ਫਰੋਖਤ ਕਰਨੀ ਹੈ, ਦੀਵਾਲੀ ਦੇ ਤਿਉਹਾਰ ਆਉਣੇ ਹੈ, ਤਾਂ ਕਿ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਕੀ ਇਹ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜੇ ਸਾਡੇ ਤਿਉਹਾਰ ਹੈ, ਬੜੇ ਪੁਰਾਣੇ ਤਿਉਹਾਰ ਹੈ, ਬੜੇ ਲੋਕੀ ਜਿਵੇਂ ਹੁਣ ਵੀ ਦੇਖੋ ਨਰਾਤੇ ਖਤਮ ਹੋ ਰਹੇ ਹੈ ਤੇ ਅੱਗੇ ਦੁਸਹਿਰਾ ਸ਼ੁਰੂ ਹੋ ਰਿਹਾ ਹੈ, ਤੇ ਇਹਦੇ ਵਿੱਚ ਲੋਕੀ ਬੜੀ ਸ਼ਰਧਾ ਨਾਲ ਮਨਾਉਂਦੇ ਆ, ਲੋਕੀ ਬੜੇ ਇਮੋਸ਼ਨਲ ਹੁੰਦੇ ਆ, ਰਾਮਲੀਲਾ ਨਾਲ ਚੱਲ ਰਹੀਆਂ ਤੇ ਵਧੀਆ ਤਰੀਕੇ ਨਾਲ ਮਨਾਉਣ ਤੇ ਸ਼ਾਂਤੀਪੂਰਨ ਨਾਲ ਮਨਾਉਣ। ਤੇ ਜੇ ਕੋਈ ਵੀ ਕਿਸੇ ਨੂੰ ਲੱਗਦਾ ਹੈ ਵੀ ਕੋਈ ਸ਼ਰਾਰਤੀ ਅਨਸਰ ਹੈ, ਤੇ ਹੁਣ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਹੈਲਪਲਾਈਨ ਹੈ 112 ਤੇ ਕਾਲ ਕਰਨ, ਤੇ ਸਾਡੀ ਇਮੀਡੀਏਟਲੀ ਜਿਹੜੀ PCR ਹੈ, ਸਾਡੇ ਆਫੀਸਰ 24 ਘੰਟੇ ਹਾਜ਼ਰ ਨੇ ਲੋਕਾਂ ਦੀ ਡਿਊਟੀ ਲਈ, ਤੇ ਵਧੀਆ ਤਰੀਕੇ ਨਾਲ ਤੇ ਸ਼ਾਂਤੀਮਈ ਤਰੀਕੇ ਨਾਲ ਕਰਨ।
ਸਰ, ਬਾਹਰੋਂ ਵੀ ਫੋਰਸ ਕੋਈ ਆਈ ਹੈ ਜ਼ਿਲ੍ਹਾ Malerkotla?
ਹਾਂਜੀ, ਬਾਹਰੋਂ ਵੀ ਸਾਨੂੰ 150 ਦੇ ਲਗਭਗ ਬੰਦਾ ਮਿਲਿਆ ਤਾਂ ਕਿ ਸਾਰਾ ਪੂਰਾ ਕਵਰ ਹੋ ਸਕੇ।
ਸਰ, ਟ੍ਰੈਫਿਕ ਸਮੱਸਿਆ ਜਿਵੇਂ ਆਟੋ ਰਿਕਸ਼ੇ, ਇਹਨਾਂ ਵਾਸਤੇ ਕੋਈ ਵਨ ਵੇ ਕੋਈ ਇੱਦਾਂ ਦਾ ਕੋਈ ਕੀਤਾ ਦੁਬਾਰਾ?
ਇਹਦੇ ਵਾਸਤੇ ਜਿਹੜੀ ਬੜੀ ਪੁਰਾਣੀ ਸਮੱਸਿਆ ਚੱਲ ਰਹੀ ਹੈ, ਕਿਉਂਕਿ ਜਿਹੜੀਆਂ ਛੋਟੀ ਛੋਟੀਆਂ ਗਲੀਆਂ ਕਈ ਵਾਰ ਕਾਫੀ ਬਾਜ਼ਾਰ ਦੇ ਵਿੱਚ ਗਲੀਆਂ ਉਹਦੇ ਵਿੱਚੋਂ ਆ ਜਾਂਦੇ ਆ, ਪਰ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਡੇ ਬਾਏ ਡੇ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ।
Thank.